ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਚੁਤਾਲੀ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਕਹਿੰਦੇ ਨੇ ਵੀ ਇਹ ਬੰਦਿਆ, ਜਿਹੜੀ ਤੇਰੀ ਪਿੱਛੇ ਜ਼ਿੰਦਗੀ ਬਤੀਤ ਹੋ ਚੁੱਕੀ ਹੈ, ਇਹ ਤੈਨੂੰ ਵਾਰਨਿੰਗ ਹੈ, ਚੇਤਾਵਨੀ ਹੈ ਤੈਨੂੰ ਕਿ ਤੈਨੂੰ ਇਹ ਭੁਲੇਖਾ ਨਾ ਰਹਿ ਜਾਵੇ। ਸਤਿਗੁਰ ਕਹਿੰਦੇ ਵੀ ਜਿਹੜਾ ਪਿੱਛੇ ਤੈਂ ਵਿਕਾਰਾਂ ਵਿੱਚ ਜੀਵਨ ਬਤੀਤ ਕੀਤਾ ਹੈ ਜਾਂ ਕਿਸੇ ਵਹਿਮ ਭਰਮ ਨੂੰ ਆਧਾਰ ਬਣਾ ਕੇ ਜ਼ਿੰਦਗੀ ਤੈਂ ਬਤੀਤ ਕੀਤੀ ਹੈ, ਉਹ ਗੁਜ਼ਰ ਚੁੱਕੇ ਸਮੇਂ ਦਾ ਮਨ ਵਿੱਚ ਵਹਿਮ ਨਾ ਪਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਇੱਦਾਂ ਸਮਝ ਲੈ ਵੀ ਜਿਹੜਾ ਤੇਰਾ ਪਿੱਛੇ ਜੀਵਨ ਬਤੀਤ ਹੋ ਗਿਆ ਤੇ ਪਿੱਛੇ ਜੋ ਜ਼ਿੰਦਗੀ ਗੁਜ਼ਾਰ ਲਈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪਾਛੈ ਭੋਗ ਜੋ ਭੋਗਵੈ, ਜਿਹੜੇ ਪਿੱਛੇ ਤੈਂ ਆਨੰਦ ਮਾਣ ਲਏ ਨਾ ਜ਼ਿੰਦਗੀ ਦੇ, ਉਹ ਭਾਵੇਂ ਜਵਾਨੀ ਦੇ ਵਿੱਚ ਗਲਤੀਆਂ ਕੀਤੀਆਂ, ਭਾਵੇਂ ਉਹ ਨਸ਼ੇ ਦਾ ਆਨੰਦ ਮਾਣਿਆ, ਭਾਵ ਕਿ ਕਿਸੇ ਕਰਮ ਕਾਂਡ ਦਾ ਵਹਿਮਾਂ ਭਰਮਾਂ ਨਾਲ ਜੁੜ ਕੇ ਜ਼ਿੰਦਗੀ ਤੈਂ ਬਤੀਤ ਕੀਤੀ ਹੈ, ਉਹ ਸਾਰਾ ਕੁਛ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੋ ਤੈਂ ਭੋਗਿਆ ਉਸ ਜ਼ਿੰਦਗੀ ਦਾ ਬੇਸ ਹੈ ਜਿਹੜਾ, ਪਾਤਸ਼ਾਹ ਕਹਿੰਦੇ ਨੇ ਉਸ ਜ਼ਿੰਦਗੀ ਦੀ ਜਿਹੜੀ ਕੀਮਤ ਹੈ, ਉਹ ਸਤਿਗੁਰ ਕਹਿੰਦੇ ਨੇ ਇੱਦਾਂ ਜਾਣ ਲੈ, ਇੱਦਾਂ ਸਮਝ ਲੈ ਵੀ ਜਿਹੜੀ ਪਰਮਾਤਮਾ ਦੀ ਯਾਦ ਤੋਂ ਬਿਨਾਂ ਤੈਂ ਜ਼ਿੰਦਗੀ ਬਤੀਤ ਕੀਤੀ ਹੈ ਨਾ, ਸਿਮਰਨ ਨਹੀਂ ਕੀਤਾ, ਪਰਮਾਤਮਾ ਦੀ ਇਬਾਦਤ ਨਹੀਂ ਕੀਤੀ, ਉਹ ਸਾਰਾ ਜੀਵਨ ਪਾਤਸ਼ਾਹ ਕਹਿੰਦੇ ਨੇ ਇੱਦਾਂ ਜਾਣ, ਪਾਛੈ ਭੋਗ ਜੋ ਭੋਗਵੇ ਤਿੰਨ ਕੋ ਗੁੜ ਲੈ ਖਾਏ। ਜਿਵੇਂ ਕਿਸੇ ਦੁਕਾਨ 'ਤੇ ਬੱਚਾ ਸੌਦਾ ਲੈਣ ਜਾਂਦਾ ਨਾ, ਉਹ ਪਹਿਲਾਂ ਸੌਦਾ ਲੈ ਲੈਂਦਾ ਮੁੱਲ, ਬਾਅਦ ਵਿੱਚ ਫਰੀ ਦੇ ਵਿੱਚ ਥੋੜ੍ਹੀ ਜਿਹੀ ਕੋਈ ਚੀਜ਼ ਲੈ ਕੇ ਆਪਦੇ ਖਾਣ ਵਾਸਤੇ ਹੱਥ ਅੱਗੇ ਕਰਦਾ ਵੀ ਇਹ ਵਸਤੂ ਖਾਣ ਵਾਸਤੇ ਮੈਨੂੰ ਦੇ ਦੇ, ਮੈਂ ਤੇਰੇ ਤੋਂ ਸੌਦਾ ਲਿਆ ਨਾ। ਮਹਾਰਾਜ ਕਹਿੰਦੇ ਜਿਵੇਂ ਦੁਕਾਨਦਾਰ ਉਹ ਕੋਈ ਥੋੜ੍ਹਾ ਬਹੁਤਾ ਪਿਛਲੇ ਸਮਿਆਂ ਵਿੱਚ ਕੋਈ ਗੁੜ ਦੀ ਰੋੜੀ ਚੱਕ ਕੇ ਖਾ ਲੈਣੀ, ਅਜੋਕੇ ਸਮੇਂ ਵਿੱਚ ਵੀ ਆਪਾਂ ਜਿਵੇਂ ਕਿਸੇ ਦੁਕਾਨ 'ਤੇ ਸੌਦਾ ਲੈਂਦੇ ਹਾਂ, ਕੋਈ ਥੋੜ੍ਹਾ ਬਹੁਤਾ ਹਲਕਾ ਫੁਲਕਾ ਕੋਈ ਛੋਟਾ ਮੋਟਾ ਸਮਾਨ ਲੈ ਕੇ ਖਾ ਲੈਂਦੇ ਹਾਂ ਫਰੀ ਦੇ ਵਿੱਚ। ਮਹਾਰਾਜ ਕਹਿੰਦੇ ਨੇ ਇਹ ਜਿਹੜੀ ਜ਼ਿੰਦਗੀ ਵਿਕਾਰਾਂ ਵਿੱਚ ਬਤੀਤ ਕੀਤੀ ਹੈ ਨਾ, ਇਹਦੀ ਕੀਮਤ ਜਿਵੇਂ ਕਿਸੇ ਦੁਕਾਨਦਾਰ ਤੋਂ ਫਰੀ ਦੇ ਵਿੱਚ ਲੈ ਕੇ ਥੋੜ੍ਹੀ ਜਿਹੀ ਤੇ ਵਸਤੂ ਕੋਈ ਚੱਖੀ ਹੈ, ਖਾਧੀ ਹੈ, ਉਹਦੇ ਬਰਾਬਰ ਹੈ। ਭਾਵ ਕਿ ਇਹਦੀ ਕੋਈ ਕੀਮਤ ਨਹੀਂ ਹੈ। ਇਹ ਜਿਹੜੀ ਜ਼ਿੰਦਗੀ ਵਿਕਾਰਾਂ ਵਿੱਚ ਨਿਕਲੀ ਹੈ ਨਾ, ਇਹ ਤੇਰੀ ਕੌਡੀਆਂ ਦੇ ਭਾਅ ਆ, ਮੁਫਤ ਵਿੱਚ ਹੀ ਨਿਕਲ ਗਈ ਹੈ। ਜੇ ਹੁਣ ਬਚਿਆ ਹੋਇਆ ਜੀਵਨ ਸਫਲਾ ਕਰਨਾ ਚਾਹੁੰਦਾ, ਤੈਨੂੰ ਇਹ ਚੇਤਾਵਨੀ ਹੈ, ਵਾਰਨਿੰਗ ਹੈ, ਤੇਰੇ ਮਨ 'ਚ ਵਹਿਮ ਨਾ ਰਹਿ ਜੇ, ਹੁਣ ਤੂੰ ਪਰਮਾਤਮਾ ਦੀ ਬੰਦਗੀ ਕਰਕੇ ਇਸ ਜੀਵਨ ਨੂੰ ਸਫਲ ਕਰ ਲੈ। ਸਤਿਗੁਰ ਕਹਿੰਦੇ ਨੇ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਜੀਵਨ ਸਫਲ ਨਹੀਂ ਹੋਣਾ, ਲੇਖੇ ਵਿੱਚ ਨਹੀਂ ਪੈਣਾ, ਹੋਰ ਕੋਈ ਚਾਰਾ ਹੀ ਨਹੀਂ ਹੈ। ਇਸ ਲਈ ਪਰਮਾਤਮਾ ਦੇ ਸਿਮਰਨ ਵਿੱਚ ਆਪਦੀ ਸੁਰਤ ਨੂੰ ਜੋੜ, ਅਕਾਲ ਪੁਰਖ ਦਾ ਨਾਮ ਜਪਿਆ ਕਰ।